ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਆ, ਚੈਨਲ ਨੂੰ Subscribe ਮੇਰਾ ਵੀਰ ਜ਼ਰੂਰ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਬਾਈ ਜੀ ਤੁਸੀਂ ਐਡ ਲਵਾ ਸਕਦੇ ਹੋਗੇ। ਸਾਰੇ ਦੋ Tractor ਹੈਗੇ ਇਸ ਵੀਡੀਓ 'ਚ, ਇੱਕ ਟਰਾਲਾ ਹੈਗਾ ਬਾਈ ਜੀ, ਜੈਕ ਵਾਲਾ ਟਰਾਲਾ ਹੈਗਾ। ਹੁਣ ਆਪਾਂ ਪਹਿਲਾਂ ਗੱਲ ਕਰਦੇ ਹਾਂ ਟਰਾਲੇ ਬਾਰੇ ਤੇ ਮੋਬਾਈਲ ਨੰਬਰ ਹੈਗਾ ਜੀ ਵੀਰ ਦਾ ਇਕਿਆਸੀ ਚਾਰ ਸੌ ਛਿਆਹਠ ਛੇ ਸੌ ਛਿਆਨਵੇਂ, ਇਕਿਆਸੀ ਚਾਰ ਸੌ ਛਿਆਹਠ ਛੇ ਸੌ ਛਿਆਨਵੇਂ ਵੀਰ ਦਾ ਮੋਬਾਈਲ ਨੰਬਰ ਹੈਗਾ। ਹੁਣ ਆਪਾਂ ਟਰਾਲੇ ਬਾਰੇ ਗੱਲ ਕਰੀਏ, ਚੌਦਾਂ ਸੱਤ ਦੀ ਬਾਈ ਜੀ ਟਰਾਲੀ ਹੈਗੀ, ਡਬਲ ਜੈਕ ਲੱਗਿਆ ਹੋਇਆ ਹੈਗਾ, ਪੂਰਾ ਫੁੱਲ ਹੈਵੀ ਜੈਕ ਲੱਗਿਆ ਹੋਇਆ ਹੈਗਾ। ਚੌਦਾਂ ਸੱਤ ਦੀ ਟਰਾਲੀ ਹੈਗੀ, ਟਾਟਾ ਦਾ ਸਾਰਾ ਬਾਈ ਜੀ ਲੋਹਾ ਲੱਗਿਆ ਹੋਇਆ ਹੈਗਾ, ਜਾਲੀ ਵਾਲਾ ਬੈੱਡ ਆ, ਰੰਗ ਪੇਂਟ ਹੋਈ ਵੀ ਆ ਟਰਾਲੀ, ਚੈੱਕ ਕਰ ਸਕਦੇ ਹੋ। ਦਸ ਨਟੀ ਹੱਬ ਆ ਗਈ ਤੇ ਬਾਈ ਜੀ ਦਸ ਇੰਚ ਕੋਈ ਚਾਸੀ ਆ ਤੇ ਰੇਟ ਹੈਗਾ ਬਾਈ ਜੀ ਟਰਾਲੇ ਦਾ ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ Tractor ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ। ਪਹਿਲਾਂ ਮੋਬਾਈਲ ਨੰਬਰ ਦੀ ਗੱਲ ਕਰਦੇ ਹਾਂ ਆਪਾਂ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ। ਦੋਨੇ Tractor ਬਾਈ ਜੀ ਇਸੇ ਨੰਬਰ ਤੇ ਪਤਾ ਕਰ ਸਕਦੇ ਹੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਅੱਠ ਸੌ ਪਚਵੰਜਾ ਬਾਰੇ। ਮਾਡਲ ਹੈਗਾ ਜੀ Tractor ਦਾ ਦੋ ਹਜ਼ਾਰ ਪੰਦਰਾਂ ਮਾਡਲ Tractor ਹੈਗਾ ਬਾਈ ਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ Tractor ਹੈਗਾ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਫੋਰ ਸਟਾਰ Tractor ਹੈਗਾ, ਫਾਈਬਰ ਦੀ ਹੁੱਡ ਵਗੈਰਾ Tractor ਤੇ ਲੱਗੀ ਹੋਈ ਹੈਗੀ, ਨਾਲ ਸਿਸਟਮ ਵਗੈਰਾ ਵੀ ਆ, ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਇੰਜਨ ਗੇਅਰ ਲੈਫਟ ਦੀ ਫੁੱਲ ਗਾਰੰਟੀ ਆ, ਰਿਵਰਸ ਪੀਟੀਓ ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਨਾਲ ਦੇ ਟਾਇਰ ਨੇ ਬਾਈ ਜੀ ਓਰੀਜਨਲ ਬਿਲਕੁਲ ਟਾਇਰ ਆਗੇ, ਪਝੱਤਰ ਤੋਂ ਅੱਸੀ ਪੈਸੇ ਟਾਇਰ ਪਏ ਹੈਗੇ। ਬਾਹੀ 'ਤੇ ਚੱਲਿਆ ਹੋਇਆ Tractor, ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋਗੇ Tractor ਬਾਈ ਜੀ। ਤੇ ਹੁਣ ਆਪਾਂ ਡਿਮਾਂਡ ਦੀ ਗੱਲ ਕਰਦੇ ਹਾਂ। ਡਿਮਾਂਡ ਵੀਰ ਨੇ ਬਿਲਕੁਲ ਜਾਇਜ਼ ਰੱਖੀ ਹੈਗੀ, ਇਹਦੋਂ ਘੱਟ ਡਿਮਾਂਡ 'ਤੇ ਇੱਦਾਂ ਸਾਫ਼ Tractor ਨਹੀਂ ਬਾਈ ਜੀ ਤੁਹਾਨੂੰ ਮਿਲਣਾ। ਡਿਮਾਂਡ ਹੈਗੀ ਆ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈਗੀ ਬਾਈ ਜੀ, ਮੌਕੇ ਤੇ ਫੁੱਲ ਵਧੀਆ ਮਾਨਤਾਨ ਹੋ ਜਾਊਗਾ। ਚਾਰ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ। ਅਗਲਾ Tractor ਹੈਗਾ ਬਾਈ ਜੀ ਜੌਂਡੀਅਰ ਹੈਗਾ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ, ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ ਹਨਾ। ਤੇ ਮਾਡਲ ਹੈਗਾ Tractor ਦਾ ਦੋ ਹਜ਼ਾਰ ਦਸ ਮਾਡਲ Tractor ਹੈਗਾ ਬਾਈ ਜੀ, ਦੋ ਹਜ਼ਾਰ ਦਸ ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਹੈਗਾ ਬਾਈ ਜੀ। ਇਹ Tractor ਹੈਗਾ ਬਾਈ ਜੀ ਬਵੰਜਾ ਜ਼ੀਰੋ ਚਾਰ Tractor ਹੈਗਾ, ਜੌਂਡੀਅਰ ਬਵੰਜਾ ਜ਼ੀਰੋ ਚਾਰ ਹੈਗਾ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਪਾਵਰ ਸਟੀਅਰਿੰਗ ਆ, ਇੰਜਨ ਗੇਅਰ ਲੈਫਟ ਦੀ ਫੁੱਲ ਗਾਰੰਟੀ ਹੋਊਗੀ, ਬਾਹੀ 'ਤੇ ਚੱਲਿਆ Tractor ਹੈਗਾ ਹਨਾ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਬੀ ਕੇ ਟੀ ਕੰਪਨੀ ਦੇ ਬਾਈ ਜੀ ਚਾਰੋਂ ਟਾਇਰ ਬੀ ਕੇ ਟੀ ਕੰਪਨੀ ਦੇ ਆ, ਚਾਰੋਂ ਟਾਇਰ ਹੀ ਬਿਲਕੁਲ ਨਵੇਂ ਟਾਇਰ ਨੇ ਵੀਰ ਜੀ, ਬਿਲਕੁਲ ਨਵੇਂ ਟਾਇਰ ਹੈਗੇ, ਬੀ ਕੇ ਟੀ ਕੰਪਨੀ ਦੇ ਆ। ਸਾਰਾ Tractor ਬਿਲਕੁਲ ਓਰੀਜਨਲ ਪਿਆ ਹੈਗਾ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਡਿਮਾਂਡ ਰੱਖਿਆ ਵੀਰ ਨੇ ਸਿਰਫ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈਗੀ ਬਾਈ ਜੀ, ਮੌਕੇ ਤੇ ਫੁੱਲ ਵਧੀਆ ਮਾਨਤਾਨ ਹੋ ਜਾਊਗਾ। ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ। ਧੰਨਵਾਦ ਜੀ।